ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਭਰ ਦੇ ਵਿੱਚ ਹੀ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਜਿੱਥੇ ਪੁਲਿਸ ਇਸ ਵੇਲੇ ਮੁਸਤੈਦ ਨਜ਼ਰ ਆ ਰਹੀ ਹੈ, ਤੇ ਇਸੇ ਦਰਮਿਆਨ ਬਠਿੰਡਾ ਦੇ ਵਿੱਚ ਜਿੱਥੇ ਬੀਤੇ ਕੱਲ ਆਪਰੇਸ਼ਨ ਈਗਲ ਪੰਜ ਦੇ ਤਹਿਤ ਵੱਖੋ ਵੱਖਰੀਆਂ ਥਾਵਾਂ ਤੇ ਛਾਪੇ ਮਾਰੇ ਗਏ, ਜਿਹੜੇ ਸ਼ੱਕੀ ਘਰ ਨੇ ਉਹਨਾਂ ਦੀ ਤਲਾਸ਼ੀ ਲਈ ਗਈ ਹੈ, ਜਿਸ ਤੋਂ ਬਾਅਦ ਕੀ ਬਠਿੰਡਾ ਦੀ ਐਸਐਸਪੀ ਅਮਨੀਤ ਕੌਂਡਲ ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਬੀਤੇ ਕੱਲ ਇਸ ਸਰਚ ਆਪਰੇਸ਼ਨ ਦੇ ਦੌਰਾਨ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਨੌ ਪਰਚੇ ਜਿਹੜੇ ਨੇ ਐਨਡੀਪੀਐਸ ਦੇ ਤਹਿਤ ਦਰਜ ਕੀਤੇ ਗਏ ਨੇ। ਇਸ ਦੇ ਨਾਲ ਹੀ ਦੋ ਐਕਸਾਈਜ਼ ਦੇ ਤਹਿਤ ਪਰਚੇ ਦਰਜ ਹੋਏ ਨੇ ਤੇ ਸੋਲਾਂ ਵਿਅਕਤੀਆਂ ਨੂੰ ਇਸੇ ਦੌਰਾਨ ਐਨਡੀਪੀਐਸ ਦੇ ਤਹਿਤ ਹਿਰਾਸਤ ਦੇ ਵਿੱਚ ਲਿਆ ਗਿਆ, ਯਾਨੀ ਕਿ ਗ੍ਰਿਫਤਾਰ ਕੀਤਾ ਗਿਆ। ਉਧਰ ਹੀ ਸਤਾਰਾਂ ਸੌ ਸੱਠ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ ਉਹ ਬਰਾਮਦ ਹੋਈਆਂ ਨੇ। ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਡਰੱਗ ਮਨੀ ਸਣੇ ਇੱਕ ਗੱਡੀ ਵੀ ਬਰਾਮਦ ਕੀਤੀ ਗਈ। ਤਾਂ ਇਸੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਜਿਹੜੇ ਆਪਰੇਸ਼ਨ ਨੇ ਉਹ ਜਾਰੀ ਰਹਿਣਗੇ ਤੇ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਅਜਿਹੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਰਹਿਣਗੀਆਂ। ਇਸ ਦੇ ਨਾਲ ਹੀ ਉਹਨਾਂ ਆਮ ਲੋਕਾਂ ਨੂੰ ਵੀ ਪੁਲਿਸ ਦਾ ਸਾਥ ਦੇਣ ਦੀ ਅਪੀਲ ਕੀਤੀ ਹੈ।
ਸਾਨੂੰ ਜੀ ਰਿਪੀਟਡਲੀ ਔਰ ਕੰਟੀਨਿਊਸਲੀ ਸਾਡੇ ਡੀਜੀ ਪੰਜਾਬ ਜਿਹੜਾ ਵਾਰ ਅਗੇਂਸਟ ਡਰੱਗਸ ਹੈ, ਉਹਨੂੰ ਪਰਸਨਲੀ ਡੇਲੀ ਬੇਸ ਤੇ ਮੋਨੀਟਰ ਕਰਦੇ ਔਰ ਉਹਨੂੰ ਸਾਨੂੰ ਸਖਤ ਹਦਾਇਤ ਹੈ ਕਿ ਜਿਹੜੇ ਵੀ ਤੁਹਾਡੇ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਡਰੱਗ ਪੈਡਲਰ ਹੈ ਜਾਂ ਜੋ ਵੀ ਸਾਨੂੰ ਇਨਪੁਟ ਆਉਂਦੀ ਹੈ ਪਬਲਿਕ ਤੋਂ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ। ਉਹਦੇ ਤਹਿਤ ਹੀ ਕੱਲ੍ਹ ਇੱਕ ਤਾਂ ਅਸੀਂ ਆਪਰੇਸ਼ਨ ਈਗਲ ਪੰਜ ਪੂਰੇ ਪੰਜਾਬ 'ਚ ਆਪਰੇਸ਼ਨਸ, ਕੋਰਡਨ ਐਂਡ ਸਰਚ ਆਪਰੇਸ਼ਨ ਚੱਲੇ ਸੀਗੇ, ਜਿਹਦੇ 'ਚ ਸਾਡੀ ਟੀਮ ਨੇ ਵੀ ਪੂਰੇ ਸਾਡੇ ਜਿਹੜੇ ਵੱਖਰੇ ਵੱਖਰੇ ਡਰੱਗ ਹੌਟਸਪੌਟਸ ਹੈ, ਉੱਥੇ ਅਸੀਂ ਛਾਪੇਮਾਰੀ ਕੀਤੀ ਸੀ। ਉਹਦੇ 'ਚੋਂ ਵੀ ਸਾਨੂੰ ਸਕਸੈਸ ਮਿਲੀ ਤੇ ਉਸ ਤੋਂ ਇਲਾਵਾ ਵੀ ਸਾਡੇ ਕਈ ਟੀਮਾਂ ਨੇ ਐਨਡੀਪੀਐਸ ਔਰ ਐਕਸਾਈਜ਼ ਦੇ ਪਰਚੇ ਦਰਜ ਕੀਤੇ। ਸੋ ਕੁੱਲ ਮਿਲਾ ਕੇ ਕੱਲ੍ਹ ਅਸੀਂ ਨੌ ਪਰਚੇ ਐਨਡੀਪੀਐਸ ਦੇ ਦਰਜ ਕੀਤੇ ਔਰ ਦੋ ਪਰਚੇ ਐਕਸਾਈਜ਼ ਦੇ ਦਰਜ ਕੀਤੇ ਤੇ ਉਹਦੇ 'ਚ ਸਾਨੂੰ ਸੋਲਾਂ ਅਕਿਊਜ਼ਡ ਅਸੀਂ ਅਰੈਸਟ ਕੀਤੇ ਕੱਲ੍ਹ ਐਨਡੀਪੀਐਸ 'ਚ, ਜਿਹਦੇ 'ਚ ਸਾਨੂੰ ਅਰਾਊਂਡ ਇਕਾਨਵੇਂ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਔਰ ਸਤਾਰਾਂ ਸੌ ਸੱਠ ਸਾਨੂੰ ਇੰਟੌਕਸੀਕੇਟਿੰਗ ਟੈਬਲੇਟਸ ਰਿਕਵਰ ਹੋਈਆਂ ਤੇ ਅਰਾਊਂਡ ਇੱਕ ਲੱਖ ਚਾਲੀ ਹਜ਼ਾਰ ਦੇ ਕਰੀਬ ਡਰੱਗ ਮਨੀ ਵੀ ਰਿਕਵਰ ਹੋਇਆ ਤੇ ਇਸ ਦੇ ਨਾਲ ਨਾਲ ਇੱਕ ਗੱਡੀ ਸਫਾਰੀ ਔਰ ਇੱਕ ਮੋਟਰਸਾਈਕਲ। ਇਹ ਬੇਸਿਕਲੀ ਐਨਡੀਪੀਐਸ ਦੇ ਕੇਸਿਸ ਮੈਂ ਕੰਬਾਈਨਡ ਦੱਸ ਰਹੀ ਹਾਂ, ਇਹਦੇ 'ਚ ਸਾਨੂੰ ਰਿਕਵਰੀ ਹੋਈ ਹੈ। ਔਰ ਅਸੀਂ ਕੁਝ ਪੁਰਾਣੇ ਜਿਹੜੇ ਸਾਡੇ ਹੈਗੇ ਇਹਨਾਂ ਐਨਡੀਪੀਐਸ ਕੇਸਿਸ ਵਾਲੇ, ਉਹਨਾਂ ਤੇ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਲਿਆ। ਇਸੇ ਤਰ੍ਹਾਂ ਅਸੀਂ ਡੇਲੀ ਬੇਸ ਤੇ ਆਪਣਾ ਜਿਹੜਾ ਨਸ਼ੇ ਦੇ ਖਿਲਾਫ ਇਹ ਮੁਹਿੰਮ, ਇਹਨੂੰ ਜਾਰੀ ਰੱਖਾਂਗੇ ਔਰ ਤੁਹਾਡੀ ਮੀਡੀਆ ਜਾਂ ਪਬਲਿਕ ਦੀ ਜ਼ਰੂਰ ਮੈਂ ਕੋਆਪਰੇਸ਼ਨ ਅਪੀਲ ਕਰਾਂਗੀ ਕਿ ਜਿਨ੍ਹਾਂ ਨੂੰ ਵੀ ਇਸ ਤਰ੍ਹਾਂ ਦੇ ਜੈਨੂਇਨ ਡਰੱਗ ਪੈਡਲਰਸ ਦੀ ਇਨਪੁਟ ਹੈ, ਉਹ ਤੁਸੀਂ ਸਾਨੂੰ ਦਿਓ। ਮੈਨੂੰ ਤੁਸੀਂ ਕੌਨਫੀਡੈਂਸ਼ੀਅਲੀ ਵੀ ਦੱਸ ਸਕਦੇ ਹੋ ਐਂਡ ਅਸੀਂ ਉਹਨਾਂ ਤੇ ਐਕਸ਼ਨ ਲਵਾਂਗੇ।
ਕੁਝ ਲੋਕ ਹੈਗੇ ਕਹਿੰਦੇ ਜੇ ਅਸੀਂ ਜਾਣਕਾਰੀ ਦਿੰਦੇ ਹਾਂ ਤੇ ਜਿਹੜੇ ਕੋਈ ਨਸ਼ਾ ਸਮਗਲਰ ਹੈਗੇ, ਉਹ ਆ ਕੇ ਸਾਡੇ ਤੇ ਅਟੈਕ ਕਰ ਦਿੰਦੇ, ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਇਹਨਾਂ ਨੇ ਜਾਣਕਾਰੀ।
ਇਹ ਜੀ ਇਹਨੂੰ ਤੁਸੀਂ ਜਿਹੜੀ ਗੱਲ ਦੱਸੀ ਹੈ, ਇਹ ਮੈਂ ਇਹਨੂੰ ਜ਼ਰੂਰ ਵੈਰੀਫਾਈ ਕਰਾਂਗੀ, ਬਟ ਮੈਂ ਆਪਣੇ ਵੱਲੋਂ ਪੂਰੇ ਕੌਨਫੀਡੈਂਸ ਨਾਲ ਦੱਸ ਸਕਦੀ ਹਾਂ ਕਿ ਜਦੋਂ ਵੀ ਪਬਲਿਕ ਮੈਨੂੰ ਕੋਈ ਵੀ ਮੇਰੇ WhatsApp ਤੇ ਮੈਸੇਜ ਕਰੇ ਜਾਂ ਕਾਲ ਕਰੇ, ਤੇ ਮੈਂ ਉਹਨਾਂ ਦੀ ਕੌਨਫੀਡੈਂਸ਼ੀਅਲਿਟੀ ਹਮੇਸ਼ਾ ਮੇਨਟੇਨ ਕਰਦੀ ਹਾਂ ਔਰ ਮੈਂ ਇਨਸ਼ੋਰ ਕਰਾਂਗੀ ਕਿ ਐਟਲੀਸਟ ਜੋ ਇਨਪੁਟ ਮੈਨੂੰ ਆਉਂਦਾ, ਔਰ ਮੈਂ ਆਪਣੇ ਆਫੀਸਰਸ ਨੂੰ ਵੀ ਡਾਇਰੈਕਸ਼ਨ ਦੇਵਾਂਗੀ ਵੀ ਜਿਹੜੀ ਸੋਰਸ ਦੀ ਅਸੀਂ ਆਈਡੈਂਟੀਟੀ ਬਿਲਕੁਲ ਰਿਵੀਲ ਨਹੀਂ ਕਰਦੀ, ਔਰ ਮੈਂ ਪਿਛਲਾ ਵੀ ਜੋ ਕੁਝ ਹੋਇਆ ਜ਼ਰੂਰ ਐਗਜ਼ਾਮਿਨ ਕਰਕੇ ਉਹਦੇ ਤੇ ਐਕਸ਼ਨ ਲੈਂਦੀ।
ਅਹ ਜੇ ਕਿਸੇ ਨੂੰ ਜਾਣਕਾਰੀ ਦੇਣੀ ਹੋਵੇ ਤਾਂ ਉਸ WhatsApp number ਜਾਂ ਨੰਬਰ ਹੈਗਾ?
ਮੇਰਾ ਜੀ ਪਰਸਨਲ ਨੰਬਰ ਤੇ ਵੀ ਦੇ ਸਕਦੇ ਹੈ, ਜੋ nine double seven nine one seven eight four two eight ਪਹਿਲਾਂ ਵੀ ਮੈਂ ਇੱਥੇ ਜਾਰੀ ਕੀਤਾ ਸੀ, ਔਰ ਜਿਹੜਾ ਸਰਕਾਰੀ ਨੰਬਰ ਹੈ ਉਹ ਵੀ ਮੈਂ ਰਿਲੀਜ਼ ਕਰ ਦਾਂਗੀ। ਮੇਰੇ ਖਿਆਲ ਪੁਰਾਣਾ ਹੀ ਚੱਲ ਰਿਹਾ, ਉਹੀ ਕੰਟੀਨਿਊ ਕਰ ਲਾਂਗੇ, ਬਟ I assure you ਕਿ ਮੈਂ ਕਦੇ ਵੀ ਆਪਣੇ ਸੋਰਸ ਦੀ ਆਈਡੈਂਟੀਟੀ ਰਿਵੀਲ ਨਹੀਂ ਕਰਦੀ।